ਬਹਿ ਜਾ ਜਸਵੀਰ, ਬਹਿ ਜਾ।
ਬੈਠੀ ਭੈਣ।
ਕੋਨੇ ਤਾਂ ਮੇਰਾ ਮੁੰਡਾ ਹੀ ਆ, ਬਹਿ ਜਾ। ਹੋਰ ਫਿਰ?
ਠੀਕ ਹੈ ਭੈਣੇ, ਤੂੰ ਦੱਸ।
ਮੇਰਾ ਕੰਮ ਕਰਕੇ ਆ ਭੈਣੇ।
ਅੱਛਾ ਭੈਣੇ, ਕੀ?
ਤੇ ਨਹੀਂ ਅਮਰਜੀਤ ਕੇ ਘਰੇ ਧਰ ਕੇ ਆਉਣਾ ਸੀ, ਮੈਂ ਧਰ ਕੇ ਆਈ ਸੀ, ਮੇਰੇ ਤੇ ਕਰਦੀ ਸ਼ੱਕ।
ਅੱਛਾ।
ਬਸ ਉਹ ਤਾਂ ਕੰਮ ਆਪਾਂ ਕਰਨਾ ਹੈ।
ਨਾ ਭੈਣੇ, ਉਹ ਤਾਂ ਇੰਨੀ ਭੈੜੀ ਹੈਗੀ, ਜੇ ਉੱਥੇ ਮੈਨੂੰ ਸਿੱਟ ਲਿਆ ਫੇਰ ਕੌਣ ਜ਼ਿੰਮੇਦਾਰ ਆ?
ਤੇਰਾ ਮੈਂ ਨਹੀਂ ਕੰਮ ਕਰਿਆ ਸੀ, ਲੱਸੋ ਕੇ ਘਰ ਧਰ ਕੇ ਆਈ ਸੀ। ਲੱਸੋ ਦੇ ਘਰ ਵਾਲਾ ਕਿੰਨਾ ਭੈੜਾ ਸੀ, ਮੈਂ ਵੀ ਧਰ ਕੇ ਆਈ ਸੀ। ਤੂੰ ਕੰਮ ਕਰ ਨਹੀਂ ਸਕਦੀ ਮੇਰਾ? ਰੁਪਈਆ ਤੈਨੂੰ 1000 ਦੇਊਂਗੀ ਮੈਂ ਤਾਂ ਤੇਥੋਂ ਪੰਜ ਪੈਸੇ ਲੈਤੇ ਵੀ ਨਹੀਂ।
ਭੈਣ, ਡਰ ਲੱਗਦਾ ਗਾ ਐ ਗਲ ਪਈ ਮਾਰੀ ਹੋਵੇ।
ਕੋਈ ਨਾ, ਉਹ ਤੈਨੂੰ ਮੇਰੇ ਤੇ ਸ਼ੱਕ ਸੁਭਾ ਨਹੀਂ, ਮੇਰੇ ਤੇ ਸ਼ੱਕ ਕਰਦੀ ਹੈ। ਫੜਾਵਾਂ?
ਚੱਲ ਕੋਈ ਨਾ, ਫੜਾ ਦੀ।
ਕਿਦੋਂ?
ਚੱਲ ਕੋਈ ਨਾ, ਹੁਣ ਫੜਾਉਣਾ ਦਾ।
ਨਹੀਂ, ਅੱਜ ਵੀਰਵਾਰ ਹੈ, ਅੱਜ ਧਰਨਾ ਹੈ।
ਅੱਛਾ। ਫੜਾ ਦੇ।
ਕੋਈ ਤੂੰ ਨਾ ਆਹ ਕੰਮ ਜ਼ਰੂਰ ਕਰਕੇ ਚੰਗਾ।
ਹੁਣ ਕਰ ਤਾਂ ਦਿੰਨੀ ਆ ਭੈਣੇ, ਫੇਰ ਵੀ ਉਹੀ ਗੱਲ, ਮੈਨੂੰ ਡਰ ਲੱਗਦਾ ਗਾ।
ਹਾਂ। ਨਹੀਂ, ਉਹ ਕਿਹੜਾ ਉੱਥੇ ਘਰੇ ਹੁੰਦੀ ਹੈਗੀ?
ਹਾਂ। ਹੋਰ ਕਿੱਥੇ ਜਾਂਦੀ ਹੈ ਉਹ?
ਉਹ ਤਾਂ ਹੁਣ ਪਸ਼ੂਆਂ ਪਸ਼ੂਆਂ 'ਚ ਫਿਰਦੀ ਰਹਿੰਦੀ ਹੈਗੀ।
ਉਹਦੇ ਘਰ ਵਾਲਾ?
ਉਹਦੇ ਘਰ ਤਾਂ ਹੈ ਨਹੀਂਗਾ, ਅੱਜ ਟਾਈਮ ਹੈ।
ਚੱਲ ਧਰੇ ਆਉਣੀ ਆ ਭੈਣੇ, ਜੇ ਤੂੰ ਕਹੇ ਨਹੀਂ ਮੈਂ ਧਰੇ ਆਉਣੀ ਆ ਭੈਣੇ, ਹੁਣ ਤਾਂ ਮੈਨੂੰ ਡਰ ਲੱਗਦਾ।
ਠੀਕ ਹੈ, ਹਾਂ। ਜ਼ਰੂਰ ਧਰ ਕੇ ਆ, ਇਹ ਕੰਮ ਕਰਕੇ ਆ।
ਚੱਲ ਆਇਆ ਵੀ ਤੂੰ ਮੇਰੇ ਖੜੀ ਸੀਗੀ, ਹੁਣ ਤਾਂ ਮੈਂ ਤੇਰੇ ਖੜਦੀ ਹੈਗੀ।
ਹਾਂ ਹਾਂ, ਜੇ ਹੁਣ ਮੈਂ ਤੇਰੇ ਖੜੀ ਸੀ, ਤੂੰ ਮੇਰੇ ਖੜੀ ਹੈ, ਤਾਂ ਫੇਰ ਹੀ ਉਧਰ ਉਧਰ ਹੀ ਕੰਮ ਆਵਾਂਗੀਆਂ।
ਹੈਂ। ਅੱਜ ਤਾਂ ਭੈਣੇ ਕਰਦਾ ਨਹੀਂ, ਪਰ ਇਸ ਤੋਂ ਬਾਅਦ ਨਹੀਂ ਮੈਂ ਇਹ ਕੰਮ ਕਰਦੀ।
ਚੱਲ ਹਾਂ ਤਾਂ ਕਰ।
ਹਾਂ, ਉਹ ਤੋਂ ਬਾਅਦ ਨਹੀਂ।
ਦੀਦੀ ਵੇਖੀ।
ਹਾਂ ਪੁੱਤ।
ਨਾ ਰਾਣੀ ਜਿਹੜੀ ਰਾਣੀ ਦਾਦੀ ਨੀ, ਉਹਨਾਂ ਨੇ ਨਾ ਜਪਸੀ ਆਂਟੀ ਬੈਠੀ ਸੀ, ਹੋਰ ਗੱਲਾਂ ਕਰੀ ਜਾਂਦੀ ਸੀ ਅਮਰਜੀਤ ਅਮਰਜੀਤ, ਹੋਰ ਨਾ ਪਤਾ ਪੈਸਿਆਂ ਬਾਰੇ।
ਹਾਂ। ਹਾਂ। ਹੂੰ। ਨਾ ਪੁੱਤ, ਉਹ ਤਾਂ ਉਹੀ ਗੱਲਾਂ ਕਰਦੀਆਂ ਹੋਣਗੀਆਂ, ਕਿਸੇ ਦਾ ਨਾਂ ਹੋਰ ਹੋਣਾ। ਤੂੰ ਨਾ ਇਹੋ ਜਿਹੀਆਂ ਗੱਲਾਂ 'ਚ ਧਿਆਨ ਕਰਿਆ ਕਰ, ਤੂੰ ਛੋਟਾ ਕਾਕਾ ਗਾ ਹਜੇ, ਚੰਗਾ? ਆਈਆਂ ਜਿਹੀਆਂ ਗੱਲਾਂ 'ਚ ਨਾ ਧਿਆਨ ਕਰਿਆ ਕਰ ਬਸ। ਹੋਰ ਐਵੇਂ ਗੱਲਾਂ ਕਰਦੀਆਂ ਹੁੰਦੀਆਂ ਨੇ ਗੀਆਂ, ਮੈਂ ਹੁਣ ਜਾਣ ਹੀ ਨਹੀਂ ਦਿੰਦੀ ਉਹਨਾਂ ਦੇ ਘਰੇ ਬਸ ਐਡੀ ਮੋਟੀ।
ਆ ਗਈ ਭੈਣੇ?
ਕਿਵੇਂ ਰਾਣੀ ਭੈਣੇ?
ਵਧੀਆ ਭੈਣੇ, ਆ ਗਈ।
ਹਾਂ, ਆ ਗਈ।
ਚੱਲ ਠੀਕ ਹੈ, ਬਹਿ ਜਾ।
ਬੈਠੀ।
ਪਹਿਲੇ ਚਾਹ ਬਣਾਵਾਂ?
ਨਾ, ਚਾਹ ਤਾਂ ਬਸ ਭੈਣੇ, ਮੈਂ ਤਾਂ ਮਹਾ ਚੱਲ ਕਰਦਾ ਨਹੀਂ ਉਹ ਕੰਮ ਜਿਹੜਾ ਮੈਨੂੰ ਅੱਜ ਟਾਈਮ ਸੀਗਾ।
ਹੋਰ? ਆ ਲੈ ਫੜ ਪਹਿਲਾਂ 1000 ਰੁਪਈਆ।
ਚੱਲ ਫੇਰ ਦੇ ਦਾਂਦੀ, ਜਦੋਂ ਮੈਨੂੰ ਕੰਮ ਕਰਿਆ ਉਹਨੇ ਮੈਨੂੰ ਫੇਰ ਦੇ ਦਾਂਦੀ।
ਨਹੀਂ, ਫੜ ਲੈ ਮੁੱਠੀ। ਕੋਈ ਨਾ, ਤੂੰ ਮੁੱਠੀ ਫੜ ਲੈ।
ਤੇ ਆ ਲੈ ਬੋਝ ਕੇ ਧਰੀ ਚੰਗਾ, ਬੈੱਡ ਦੇ ਸਰਾਣੇ ਜਾਂ ਪਾ ਦੇ।
ਠੀਕ ਹੈ ਭੈਣੇ। ਠੀਕ ਹੈ ਭੈਣੇ, ਠੀਕ ਹੈ।
ਠੀਕ ਆ?
ਤੂੰ ਮਾੜਾ ਜਿਹਾ ਭੈਣੇ ਉੱਥੇ ਧਿਆਨ ਰੱਖ, ਕੋਈ ਉਹਦੇ ਘਰ ਵਾਲਾ ਨਾ ਬੈਠਾ ਹੋਵੇ, ਮੈਨੂੰ ਡਰ ਲੱਗਦਾ।
ਹਾਂ, ਕੋਈ ਨਾ, ਮੈਂ ਰੱਖ ਲੂੰ ਧਿਆਨ ਤਾਂ। ਘਰੇ ਚੰਗਾ, ਮੈਂ ਕੰਮ ਕਰਕੇ ਆ ਭੈਣ ਬਣ ਕੇ।
ਠੀਕ ਹੈ ਭੈਣੇ, ਠੀਕ ਹੈ, ਜਾਨੀ ਆ ਮੈਂ ਭੈਣੇ।
ਹਾਂ, ਵਗ ਜਾ।
ਚੰਗਾ, ਰੌਲਾ ਨਾ ਪਾਈ ਭੈਣੇ, ਠੀਕ ਹੈ?
ਨਹੀਂ ਪਾਉਂਦੀ ਰੌਲਾ ਨਾ, ਕੋਈ ਨਾ।
ਵੀ ਮੈਂ 1000 ਰੁਪਇਆ ਦਿੱਤਾ, ਮੇਰਾ ਕੰਮ ਕਰਿਆ, ਕਿਸੇ ਕੋਲੇ ਭਾਫ ਨਾ ਕੱਢੀ, ਮੇਰੇ ਘਰ ਵਾਲੇ ਦਾ ਸੁਭਾਅ ਨਹੀਂ ਹੈਗਾ।
ਨਹੀਂ, ਫਿਰ ਮੇਰੇ ਤੇ ਵੀ ਅਕਸ ਆਊਗਾ ਬਾਹਲਾ, ਉਹ ਤਾਂ ਮੇਰੇ ਅੱਗੇ ਬੈਰ ਕਹਿੰਦੀ ਐ।
ਹੋਰ ਇਹ ਤਾਂ ਇੱਕ ਐਂ ਵੀ ਨਿਹਾ ਆ ਜਾਏਗੀ, ਤਾਂ ਕਰਕੇ ਮੈਂ ਕਰਨਾ ਪਿਆ ਇਹ ਕੰਮ।
ਚੱਲ ਕੋਈ ਨਾ, ਤੂੰ ਜਾ, ਮਗਰੋਂ ਦੇਖ ਲੈ।
ਹੋਰ ਚੰਗਾ ਭੈਣ।
ਹੁਣ ਲੱਗੂ ਪਤਾ ਨੂੰ, ਤੂੰ ਦੇਖੀ ਸਹੀ। ਹੁਣ ਬੰਨੂ ਮੱਖੂਆਂ ਨਾਲ ਸਮਾਰ ਕੇ। ਹੁਣ ਬਾਬੇ ਨੇ ਇਹੋ ਜਿਹਾ ਕਰਕੇ ਦਿੱਤਾ ਹੈ ਵੀ ਜਿਹੜਾ ਇਹਦਾ ਕੰਮ ਬਣ ਜੇ। ਜਦੋਂ ਕੰਮ ਬਣ ਗਿਆ, ਮੇਰੇ ਤਾਂ ਕਾਜਾ ਕਰ ਜੂ ਜਮੀ। ਹੋਰ।
ਆ ਲਿਆ। ਐਂ ਕਰ ਪੁੱਤ, ਜਿਹੜੀ ਆਪਣੇ ਸਾਹਮਣੇ ਵਾਲੇ ਘਰ ਦੇ ਨਾਲ ਲੱਗਵੀਂ ਗਵਾਂਢਣ ਆ ਨਾ ਤੇਰੀ ਆਂਟੀ, ਉਹਨੂੰ ਮੇਰੇ ਕੋਲੇ ਸੱਦ ਕੇ ਲੈ ਕੇ ਆ।
ਹਾਂ ਬੀਬੀ। ਚਲੋ।
ਹਾਂ।
ਹਾਂ ਪੁੱਤ, ਆਉਣੀ ਆ ਮੈਂ ਝਾੜੂ ਜਿਹਾ ਮਾਰੀ ਜਾਂਦੀ ਸੀ।
ਠੀਕ ਹੈ।
ਹਾਂ, ਆਉਣੀ ਆ ਪੁੱਤ।
ਨਾ ਬਾਬਾ ਮੈਂ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਈ ਪੁੱਤ?
ਹਾਂਜੀ।
ਮੈਂ ਤੈਨੂੰ ਇੱਕ ਗੱਲ ਪੁੱਛਦੀ ਆ ਪੁੱਤ।
ਹਾਂਜੀ।
ਮੈਂ ਐ ਕਹਿਨੀ ਆਗੀ ਵੀ ਰਾਣੀ ਕੇ ਘਰੇ ਜਸਵੀਰ ਗਈ ਸੀਗੀ?
ਨਾ, ਮੈਂ ਤਾਂ ਦੇਖੀ ਨਹੀਂ।
ਐਂ ਕਿਉਂ ਕਰਦੀ ਆ ਪੁੱਤ? ਤੇਰਾ ਘਰ ਬਾਹਰ ਤਾਂ ਕੋਲੇ ਆਗਾ, ਕੰਧ ਸਾਨਾ ਤੁਹਾਡੀ।
ਮੈਂ ਤਾਂ ਦੇਖੀ ਨਹੀਂ ਜੀ। ਦੇਖਿਆ ਨਹੀਂ ਜੀ।
ਲੈ ਆ ਆਲਗਾ ਸਾਡੀ ਕਹਿੰਦੀ ਸੀ, ਕਹਿੰਦੀ ਆਂਟੀ ਵੀ ਖੜੀ ਤੀ ਬਾਹਰ ਚ।
ਮੈਨੂੰ ਕਦੋਂ ਦੇਖਿਆ ਪੁੱਤ ਤੂੰ?
ਉਹ ਤੁਸੀਂ ਬਾਹਰ ਚ ਖੜੇ ਸੀਗੇ, ਸੁਣਿਆ ਨਹੀਂ?
ਨਾ, ਮੈਂ ਗੱਲ ਤਾਂ ਸੁਣੀ ਨਹੀਂ ਉਹਨਾਂ ਦੀ।
ਹੂੰ।
ਮੈਂ ਤਾਂ ਲੜਾਈ ਤੋਂ ਡਰਦੀ ਆ ਭੈਣੇ, ਕੱਲ ਨੂੰ ਆਂਟੀ ਤੂੰ ਮੇਰਾ ਨਾਂ ਲੈ ਦੇ ਵੀ ਉਹਨਾਂ ਦੀ ਕੁੜੀ ਐਂ ਕਹਿੰਦੀ ਸੀਗੀ।
ਆਇਆ ਪੁੱਤ, ਮੈਂ ਤੇਰਾ ਕਿਵੇਂ ਨਾਂ ਲੈ ਦੂੰ?
ਵੜਦੀਆਂ ਤਾਂ ਦੇਖੀਆਂ ਨੇ, ਮੈਂ ਘਰੋਂ ਨਿਕਲਦੀ ਨਹੀਂ ਦੇਖੀ ਉਹਨਾਂ ਦੇ।
ਅੱਛਾ ਚੱਲ, ਬਸ ਆਹੀ ਗੱਲ ਕਹਾਉਣੀ ਸੀਗੀ ਬਸ ਪੁੱਤ, ਵੀ ਮੈਂ ਇੰਨੀ ਗੱਲ ਕਹਾਉਣੀ ਤੀ। ਚੱਲ ਬਸ ਇੰਨੀ ਕੁ ਗੱਲ ਤੀ। ਮੈਂ ਹੁਣ ਕੰਮ ਕਰਦੇ, ਤੂੰ ਜਾ ਹੁਣ ਆਪਦੇ ਘਰ ਨੂੰ, ਚਾਹ ਪਾਣੀ ਪੀਣਾ ਤਾਂ ਗੱਲ ਕਰ।
ਬਸ ਜੀ ਬਸ।
ਠੀਕ ਆ।